ਜੇ ਤੁਸੀਂ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਗਲਤੀ ਕਰਦੇ ਹੋ ਤਾਂ ਤੁਹਾਨੂੰ ਬਹੁਤ ਹੀ ਮਾੜੇ ਨਤੀਜੇ ਭੁਗਤਣੇ ਪੈ ਸਕਦੇ ਨੇ। ਇਹੋ ਜਿਹੀ ਬਿਮਾਰੀ ਲੱਗੂਗੀ ਜਿਹਦਾ ਕੋਈ ਵੀ ਇਲਾਜ ਨਹੀਂ, ਸਾਰੀ ਉਮਰ ਮੈਡੀਸਨਾਂ ਖਾਂਦੇ ਨਿਕਲ ਜੂਗੀ। ਹੌਲੀ ਹੌਲੀ ਮੈਡੀਸਨਾਂ ਵੀ ਕੰਮ ਕਰਨਾ ਬੰਦ ਕਰ ਦਿੰਦੀਆਂ ਨੇ। ਇਹ ਵੀਡੀਓ ਬੱਚਿਆਂ ਲਈ, ਬਜ਼ੁਰਗਾਂ ਲਈ, ਬੜਿਆਂ ਲਈ, ਸਾਰਿਆਂ ਲਈ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹਨੂੰ ਕਹਿੰਦੇ ਨੇ ਸਲੀਪ ਡਿਸਆਰਡਰ। ਇਹਦੇ 'ਚ ਨੀਂਦ ਆਉਣਾ ਬੰਦ ਹੋ ਜਾਂਦੀ ਆ, ਜਿਹਦੇ ਨਾਲ ਤੁਹਾਡੇ ਦਿਮਾਗ ਦੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ ਨੇ, ਯਾਦਾਸ਼ਤ ਕਮਜ਼ੋਰ ਹੋ ਜਾਂਦੀ ਆ, ਚਿਹਰੇ ਤੇ ਝੋਡੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਪੇਟ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਆ, ਪਾਚਨ ਸ਼ਕਤੀ ਖਰਾਬ ਹੋ ਜਾਂਦੀ ਆ ਤੇ ਬੰਦਾ ਡਿਪਰੈਸ਼ਨ 'ਚ ਜਾਣ ਲੱਗ ਜਾਂਦਾ, ਚਿੜਚਿੜਾਪਨ ਵੱਧ ਜਾਂਦਾ। ਕਿਹੜੀਆਂ ਗਲਤੀਆਂ ਕਰਕੇ ਇਹ ਪ੍ਰੋਬਲਮ ਹੁੰਦੀ ਆ? ਮੋਬਾਈਲ ਜਾਂ ਸਕਰੀਨ ਦੀ ਵਰਤੋਂ ਜ਼ਿਆਦਾ ਕਰਨਾ, ਕਿਉਂਕਿ ਜਦੋਂ ਸੌਣ ਤੋਂ ਪਹਿਲਾਂ ਆਪਾਂ ਕੀ ਕਰਦੇ ਨੇ, ਲੋਕ ਅੱਧੀ ਰਾਤ ਤੱਕ ਮੋਬਾਈਲ ਚਲਾਈ ਜਾਂਦੇ ਨੇ। ਇਹਦੇ 'ਚੋਂ ਇੱਕ ਨੀਲੇ ਰੰਗ ਦੀ ਲਾਈਟ ਨਿਕਲਦੀ ਆ, ਜੋ ਨੀਂਦ ਦੇ ਹਾਰਮੋਨ ਮੈਲਾਟੋਨਿਨ ਨੂੰ ਪ੍ਰਭਾਵਿਤ ਕਰਦੀ ਆ, ਕਿਉਂਕਿ ਆਪਣੇ ਜਿਹੜੇ ਔਰਗਨ ਨੇ ਉਹ ਹੀਲ ਨਹੀਂ ਹੁੰਦੇ। ਦੂਜੇ ਨੰਬਰ ਤੇ ਬੇਵਕਤ ਸੌਣਾ, ਕਦੇ ਸਵੇਰੇ ਸਾਝਰੇ ਉੱਠ ਜਾਣਾ, ਜਲਦੀ ਉੱਠ ਜਾਣਾ। ਰੋਜ਼ਾਨਾ ਇੱਕ ਟਾਈਮ ਬਣਾਓ ਵੀ ਆਹ ਟਾਈਮ ਤੁਸੀਂ ਸੌਣਾ, ਆਹੀ ਟਾਈਮ ਉੱਠਣਾ। ਜਦੋਂ ਤੁਸੀਂ ਬੇ ਟਾਈਮ ਉੱਠਦੇ ਹੋ ਤਾਂ ਇਹ ਪ੍ਰੋਬਲਮ ਆਉਂਦੀ ਆਉਂਦੀ ਆ। ਕਫੀਨ ਵਾਲੀਆਂ ਚੀਜ਼ਾਂ ਦੀ ਵਰਤੋਂ ਕਰਨੀ ਰਾਤ ਨੂੰ ਸੌਣ ਲੱਗੇ, ਜਿਵੇਂ ਚਾਹ, ਕੌਫੀ ਜਾਂ ਫਿਰ ਐਨਰਜੀ ਡਰਿੰਕ, ਜਿਹੜੀਆਂ ਨੀਂਦ ਆਉਣ ਤੋਂ ਰੋਕਦੀਆਂ ਨੇ। ਟੈਨਸ਼ਨ 'ਚ ਰਹਿਣਾ, ਚਿੰਤਾ 'ਚ ਰਹਿਣਾ, ਜਿਹਦੇ ਜਦੋਂ ਆਪਾਂ ਨੂੰ ਟੈਨਸ਼ਨ ਹੋ ਜਾਂਦੀ ਆ ਤਾਂ ਆਪਾਂ ਨੂੰ ਨੀਂਦ ਘੱਟ ਆਉਂਦੀ ਆ, ਦਿਮਾਗ 'ਤੇ ਪ੍ਰੈਸ਼ਰ ਜ਼ਿਆਦਾ ਰਹਿੰਦਾ। ਦਿਮਾਗ 'ਤੇ ਜ਼ਿਆਦਾ ਪ੍ਰੈਸ਼ਰ ਰਹਿਣ ਦੇ ਕਰਕੇ ਜਦੋਂ ਨੀਂਦ ਘੱਟ ਆਉਂਦੀ ਆ ਤਾਂ ਦਿਮਾਗ ਦੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ ਨੇ, ਯਾਦਾਸ਼ਤ ਕਮਜ਼ੋਰ ਹੋ ਜਾਂਦੀ ਆ, ਜਿਹਦੇ ਨਾਲ ਇਹ ਸਲੀਪ ਡਿਸਆਰਡਰ ਵਰਗੀ ਬਿਮਾਰੀਆਂ ਲੱਗਣਾ ਸ਼ੁਰੂ ਹੋ ਜਾਂਦੀਆਂ ਨੇ। ਬਿਸਤਰੇ 'ਤੇ ਜ਼ਿਆਦਾ ਸਮਾਂ ਕੱਢਣਾ, ਸੌਣਾ ਨਾ, ਬਸ ਪੈ ਰਹਿਣਾ, ਟੀਵੀ ਦੇਖੀ ਜਾਣਾ, ਨੀਂਦ ਨੂੰ ਇਗਨੋਰ ਕਰਨਾ। ਕਈ ਲੋਕ ਟੀਵੀ ਦੇਖੀ ਜਾਂਦੇ, ਨੀਂਦ ਆਉਂਦੀ ਹੁੰਦੀ ਆ ਪਰ ਨਹੀਂ ਸੌਂਦੇ। ਰਾਤ ਨੂੰ ਸੌਣ ਲੱਗੇ ਖਾਣਾ ਖਾ ਕੇ ਸੌਣਾ, ਇਹਦੇ ਨਾਲ ਕੀ ਹੁੰਦਾ, ਤੁਹਾਡੀ ਜਿਹੜੀ ਪਾਚਨ ਦੀ ਪ੍ਰਕਿਰਿਆ ਉਹ ਨੀਂਦ ਦੇ ਵਿੱਚ ਰੁਕਾਵਟ ਪਾਉਂਦੀ ਆ, ਕਿਉਂਕਿ ਤੁਹਾਡੇ ਜਿਹੜੇ ਔਰਗਨ ਨੇ ਉਹ ਭੋਜਨ ਨੂੰ ਪਚਾਉਣ ਦੇ ਵਿੱਚ ਲੱਗ ਜਾਂਦੇ ਨੇ, ਜਿਹਦੇ ਨਾਲ ਆਪਾਂ ਨੂੰ ਨੀਂਦ ਪ੍ਰੋਪਰ ਨਹੀਂ ਆਉਂਦੀ। ਅਲਕੋਹਲ ਜਾਂ ਨਸ਼ਿਆਂ ਦੀ ਵਰਤੋਂ ਕਰਨੀ, ਇਹਦੇ ਨਾਲ ਜਦੋਂ ਲੋਕ ਅਲਕੋਹਲ ਜਾਂ ਨਸ਼ਿਆਂ ਦੀ ਵਰਤੋਂ ਕਰਦੇ ਨੇ, ਪਹਿਲਾਂ ਤਾਂ ਨੀਂਦ ਆ ਜਾਂਦੀ ਆ, ਪਰ ਬਾਅਦ ਦੇ ਵਿੱਚ ਜਦੋਂ ਅੱਖ ਖੁੱਲ੍ਹ ਜਾਂਦੀ ਆ ਫਿਰ ਮੁੜ ਕੇ ਨੀਂਦ ਨਹੀਂ ਆਉਂਦੀ ਹੈਗੀ। ਇਹਦੇ ਨਾਲ ਵੀ ਇਹ ਬਿਮਾਰੀ ਲੱਗਦੀ ਆ। ਰਾਤ ਨੂੰ ਪਾਣੀ ਪੀਣਾ, ਜਦੋਂ ਸੌਣ ਲੱਗਦੇ ਨੇ ਕਈ ਲੋਕ ਪਾਣੀ ਪੀ ਲੈਂਦੇ ਨੇ, ਜਿਹਦੇ ਨਾਲ ਯੂਰਨ ਵਾਰ-ਵਾਰ ਆਉਂਦਾ, ਤੁਹਾਡੀ ਨੀਂਦ ਆ ਜਿਹੜੀ ਉਹ ਟੁੱਟ ਜਾਂਦੀ ਆ। ਹੁਣ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਉਹਨਾਂ ਲਈ ਇੱਕ ਤੁਹਾਨੂੰ ਮੈਡੀਟੇਸ਼ਨ ਦੱਸਦਾ। ਤੁਸੀਂ ਰਾਤ ਨੂੰ ਇੱਕ ਬੰਦ ਕਮਰੇ ਜਦੋਂ ਸੌਣ ਲੱਗਣਾ, ਲਾਈਟ ਬੰਦ ਕਰ ਲੈਣੀ ਆ, ਅੱਖਾਂ ਬੰਦ ਕਰਕੇ ਲੰਬੇ ਲੰਬੇ ਸਾਹ ਖਿੱਚਣੇ ਨੇ, ਜਿਹਦੇ ਨਾਲ ਤੁਹਾਨੂੰ ਨੀਂਦ ਵਧੀਆ ਆਊਗੀ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਫੋਲੋ ਜ਼ਰੂਰ ਕਰ ਲਿਓ ਹੁਣ।